ਹਾਂਜੀ ਕਿਸਾਨ ਵੀਰੋ, ਬਹੁਤੇ ਕਿਸਾਨ ਵੀਰ ਨਾ ਹੁਣ ਕਣਕ ਤੇ ਸਪਰੇਆਂ ਕਰ ਰਹੇ ਆ, ਕਿਉਂਕਿ ਚੰਗੀਆਂ ਧੁੱਪਾਂ ਲੱਗ ਰਹੀਆਂ ਤੇ ਕਿਸਾਨ ਵੀਰ ਸਪਰੇਆਂ ਕਰ ਰਹੇ ਆ। ਕਿਸਾਨ ਵੀਰੋ, ਇੱਕ ਗੱਲ ਦਾ ਧਿਆਨ ਰੱਖੋ ਕਿ ਤੁਸੀਂ ਗੁੰਮਰਾਹ ਨਾ ਹੋ ਕਈ, ਕਿਉਂਕਿ ਕਈ ਯੂਟਿਊਬਰ ਆ ਜਿਹੜੇ ਇਹ ਕਹਿ ਰਹੇ ਆ ਕਿ ਗਿੱਠ ਗਿੱਠ ਦੀਆਂ ਬੱਲੀਆਂ ਹੋ ਜਾਣੀਆਂ, ਤੁਸੀਂ ਆਹ ਫੰਗੀਸਾਈਡ ਵਰਤ ਲਓ, ਤੁਸੀਂ ਆਹ ਫੰਗੀਸਾਈਡ ਵਰਤ ਲਓ। ਫੰਗੀਸਾਈਡ ਨਾਲ ਕਿਤੇ ਤੁਹਾਡਾ ਝਾੜ ਆ ਜਿਹੜਾ ਵਧਣ ਨਹੀਂ ਲੱਗਿਆ ਗਾ, ਨਾ ਕੋਈ ਦਾਣਾ ਇਹਦੇ ਨਾਲ ਮੋਟਾ ਹੋਵੇ, ਨਾ ਕੋਈ ਤੁਹਾਡੇ ਗਿੱਠ ਗਿੱਠ ਦੀ ਬੱਲੀ ਹੋਵੇ। ਝਾੜ ਆ ਜਿਹੜਾ ਮੌਸਮ ਨੇ ਵਧਾਉਣਾ, ਜੇ ਮੌਸਮ ਸਹੀ ਰਹੂ ਤਾਂ ਤੁਹਾਡਾ ਝਾੜ ਆ ਵਧੀਆ ਆ ਜਾਊਗਾ। ਫੰਗੀਸਾਈਡ ਕਰਨ ਦੀ ਕੋਈ ਜ਼ਰੂਰਤ ਨਹੀਂ, ਹਲੇ ਕੋਈ ਟਾਈਮ ਨਹੀਂ ਆਇਆ ਫੰਗੀਸਾਈਡ ਦਾ। ਜੇ ਕਿਤੇ ਫੰਗੀਸਾਈਡ ਆਪਾਂ ਉੱਥੇ ਕਰਨਾ ਜਿੱਥੇ ਜ਼ਿਆਦਾ ਉੱਲੀਆਂ ਆਉਂਦੀਆਂ, ਜਿਵੇਂ ਪੀਲੀ ਕੁੰਗੀ, ਭੂਰੀ ਕੁੰਗੀ ਆ ਜਾਂਦੀ ਹੈ ਨੀਮ ਪਹਾੜੀ ਇਲਾਕਿਆਂ ਦੇ ਵਿੱਚ ਜਾਂ ਨਾਲ ਲੱਗਦੇ ਇਲਾਕਿਆਂ 'ਚ, ਪਹਾੜਾਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਉੱਥੇ ਆਪਾਂ ਫੰਗੀਸਾਈਡ ਕਰਨੇ ਆ। ਅਦਰਵਾਇਜ਼ ਮੈਦਾਨੀ ਇਲਾਕਿਆਂ ਦੇ ਵਿੱਚ ਜਿੱਥੇ ਮੌਸਮ ਵਧੀਆ ਰਹਿੰਦਾ, ਉੱਥੇ ਤੁਸੀਂ ਫੰਗੀਸਾਈਡ ਕੋਈ ਕਰਨ ਦੀ ਜ਼ਰੂਰਤ ਹੈ ਨਹੀਂ ਕੋਈ ਖਾਸ। ਇੱਕ ਅੱਧੇ ਕਿੱਲੇ 'ਤੇ ਕਰ ਸਕਦੇ ਹੋ ਜਿੱਥੇ ਤੁਸੀਂ ਜਿਹੜਾ ਬੀਜ ਤਿਆਰ ਕਰਨਾ ਗਾ ਘਰ ਵਾਸਤੇ। ਅਦਰਵਾਇਜ਼ ਹੋਰ ਤੁਹਾਨੂੰ ਫੰਗੀਸਾਈਡ 'ਤੇ ਕੋਈ ਜ਼ਿਆਦਾ ਪੈਸੇ ਲਾਉਣ ਦੀ ਲੋੜ ਨਹੀਂ, ਚਾਹੇ ਕੋਈ ਸਸਤਾ ਚਾਹੇ ਕੋਈ ਮਹਿੰਗਾ ਗਾ, ਨਾ ਕਰੋ ਫੰਗੀਸਾਈਡ। ਕਰਨਾ ਤਾਂ ਜਿਹੜਾ 13-0-45 ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ ਗੋਬ 'ਤੇ। ਫੰਗੀਸਾਈਡ ਤੋਂ ਬਚੋ, ਵਾਧੂ ਵੇਸਟ ਆਫ ਮਨੀ ਆ ਤੁਹਾਡੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਨਾ ਕਿਸਾਨ ਵੀਰ।